ਸਾਹਿਬਜ਼ਾਦੇ, ਧੰਨ ਧੰਨ ਮਾਤਾ ਗੁਜਰੀ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਅੱਜ ਇਸ ਮੌਕੇ ਸਦਨ ਵੱਲੋਂ ਟੋਡਰਮਲ ਹਵੇਲੀ ਦੇ ਨਵੀਨੀਕਰਨ ਅਤੇ ਸਾਂਭ ਸੰਭਾਲ ਲਈ ਕੀਤੇ ਜਾ ਰਹੇ ਉਪਰਾਲਿਆਂ ਨੂੰ ਵੀ ਵਿਸ਼ੇਸ਼ ਤੌਰ ਤੇ ਯਾਦ ਕੀਤਾ ਜਾਂਦਾ ਹੈ, ਜੋ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਇਤਿਹਾਸਕ ਵਿਰਾਸਤ ਦੀ ਸੁਰੱਖਿਆ ਦਾ ਪ੍ਰਤੀਕ ਹਨ। ਸਦਨ ਦੇ ਸਾਰੇ ਮਾਣਯੋਗ ਮੈਂਬਰ ਸਾਹਿਬਾਨਾਂ ਨੂੰ ਅਪੀਲ ਹੈ ਕਿ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਕੁਝ ਪਲਾਂ ਲਈ, ਹਾਂ, ਯੈਸ। ਸੋ ਮੈਂ ਦਰਖਾਸਤ ਕਰਦਾ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਪਣੀ ਅਕੀਦਤ ਪੇਸ਼ ਕਰਨ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਨੂੰ।
ਮਿਹਰਬਾਨੀ ਸਪੀਕਰ ਸਾਹਿਬ। ਅੱਜ ਜਦੋਂ ਅਸੀਂ ਸਾਰੇ ਇੱਥੇ ਬੈਠੇ ਇੱਕ ਨਿੱਘੇ ਕਮਰੇ 'ਚ ਗਰਮ ਕੱਪੜੇ ਪਾ ਕੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਤੇ ਸਾਨੂੰ ਨਹੀਂ ਭੁੱਲਣਾ ਚਾਹੀਦਾ ਕਿ 17ਵੀਂ ਤੇ 18ਵੀਂ ਸ਼ਤਾਬਦੀ ਵਿੱਚ ਕਿਵੇਂ ਜ਼ੁਲਮ ਹੁੰਦਾ ਸੀ, ਕਿਵੇਂ ਹੁਕਮਰਾਨ ਬਹੁਤ ਜ਼ਿਆਦਾ ਜ਼ੁਲਮ ਕਰਦੇ ਸੀਗੇ। ਔਰ ਉਦੋਂ ਹੀ ਜਦੋਂ ਸਿੱਖ ਕੌਮ ਬਣੀ, ਜਦੋਂ ਗੁਰੂ ਨਾਨਕ ਦੇਵ ਜੀ ਨੇ ਇੱਕ ਸਿੱਖ ਕੌਮ ਨੂੰ ਪੈਦਾ ਕੀਤਾ, ਤਾਂ ਕਿਸ ਤਰ੍ਹਾਂ ਬਰਦਾਸ਼ਤ ਹੁੰਦਾ ਲੋਕਾਂ ਨੂੰ ਜਿਹੜੇ ਜ਼ਾਲਮ ਸੀਗੇ, ਹੁਕਮਰਾਨ ਸੀਗੇ। ਤੋ ਸ਼ਹਾਦਤਾਂ ਦਾ ਦੌਰ ਸ਼ੁਰੂ ਹੋਇਆ। ਪਹਿਲਾਂ ਗੁਰੂ ਅਰਜਨ ਦੇਵ ਸ਼ਹੀਦ ਹੋਏ, ਫਿਰ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ, ਜਿਨ੍ਹਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਸਭ ਸ਼ਹੀਦ ਹੋਏ। ਔਰ ਉਸ ਦੇ ਬਾਅਦ ਜਦੋਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਸਿਰਜਿਆ, ਤਾਂ ਫਿਰ ਤੇ ਜਿਹੜਾ ਜ਼ੁਲਮ ਸੀ ਉਹਦੀ ਇੰਤਹਾ ਹੋ ਗਈ ਔਰ ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੋਇਆ ਮੁਗਲਾਂ ਕੋ ਕਿ ਕਿਸ ਤਰ੍ਹਾਂ ਇੱਕ ਕੌਮ ਹੈ ਜਿਹਦੇ 'ਚ ਰੰਗ ਰੂਪ, ਊਚ ਨੀਚ, ਪੜ੍ਹਿਆ ਲਿਖਿਆ ਅਨਪੜ੍ਹ, ਜਾਤ ਪਾਤ, ਕਿਸੇ ਵੀ ਧਰਮ ਦਾ ਬੰਦਾ ਆ ਕੇ ਇਹਦੇ 'ਚ ਇੱਕ ਗੁਰੂ ਕਾ ਸਿੱਖ ਬਣ ਸਕਦਾ ਹੈ, ਇੱਕ ਸਿੰਘ ਬਣ ਸਕਦਾ ਹੈ। ਔਰ ਸਦੀਆਂ ਤੋਂ ਇੱਕ ਪਛੜੀ ਹੋਈ ਜਿਹੜੀ ਸਾਡੀ ਸੁੱਤੀ ਹੋਈ ਨਿਢਾਲ ਹੋਈ ਕੌਮ ਸੀਗੀ, ਉਹਨੂੰ ਨਵੀਂ ਊਰਜਾ ਮਿਲੀ। ਸੋ ਕੁਦਰਤੀ ਗੱਲ ਹੈ, ਜਦੋਂ ਉਹਨਾਂ ਨੇ ਜ਼ੁਲਮ ਬਹੁਤ ਜ਼ਿਆਦਾ ਕੀਤਾ, ਜਿਵੇਂ ਤੁਸੀਂ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਸਰਸਾ ਨਦੀ ਤੇ ਉਹ ਵਿਛੜ ਗਏ, ਪਰਿਵਾਰ ਵਿਛੜ ਗਏ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਕਿੰਨੀ ਕੁ ਉਮਰ ਹੁੰਦੀ ਹੈ ਕਿਤੇ 18 ਸਾਲ, 14 ਸਾਲ ਦੀ ਗੱਲ ਕਰਨ ਦੀ ਉਮਰ ਆ। ਸਾਨੂੰ ਕਿੰਨੀ ਕੁ ਅਕਲ ਸੀ ਜੋ ਛੋਟੇ ਸੀਗੇ ਅਸੀਂ, ਸਾਨੂੰ ਕੀ ਪਤਾ ਸੀ ਆਪਣੇ ਭਵਿੱਖ ਦਾ, ਕਿਸੇ ਚੀਜ਼ ਦਾ ਵੀ, ਲੇਕਿਨ ਵਿਸ਼ਵਾਸ ਰੱਖ ਕੇ ਸ਼ੇਰਾਂ ਵਾਂਗੂ ਲੜੇ ਔਰ ਜਿਹੜੀ ਸੂਰਵੀਰਤਾ ਸਿੱਖਾਂ 'ਚ ਬਾਅਦ 'ਚ ਆਈ ਖਾਲਸੇ 'ਚ, ਉਹ ਮੈਨੂੰ ਲੱਗਦਾ ਕਿ ਉੱਥੋਂ ਹੀ ਆਈ। ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਜਿਹੜੇ ਸਰਹੰਦ ਚਲੇ ਗਏ। ਸਰਹੰਦ ਉਹਨਾਂ ਨੂੰ ਬੰਦੀ ਬਣਾ ਕੇ ਲਿਜਾਇਆ ਗਿਆ ਔਰ ਉੱਥੇ ਉਹਨਾਂ ਨੂੰ ਉਹ ਤਸੀਹੇ ਦਿੱਤੇ ਗਏ ਜਿਹੜੇ ਵਰਣਨਯੋਗ ਨਹੀਂ ਗੇ। ਜਿਹਦੇ 'ਚ ਵਰਣਨ ਸ਼ੁਰੂ ਕਰੀਏ ਤੇ ਸਾਡੇ ਅੱਖਾਂ 'ਚ ਪਾਣੀ ਆ ਜਾਏਗਾ, ਅਸੀਂ ਰੋ ਪਾਂਗੇ। 6 ਸਾਲ ਤੇ 9 ਸਾਲ ਦੀ ਕੋਈ ਉਮਰ ਨਹੀਂ ਹੁੰਦੀ। ਸਾਡਾ ਬੱਚਾ ਮਿੰਟੋਂ ਅੱਖੋਂ ਓਝਲ ਹੋ ਜਾਏ ਤੇ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਕਿ ਬੱਚਾ ਚਲਾ ਕਿੱਥੇ ਗਿਆ ਹੈ। ਤੇ ਉਹ ਤੇ ਹਮੇਸ਼ਾ ਵਾਸਤੇ ਸਾਡੇ ਲਾਲ, ਗੁਰੂ ਦੇ ਲਾਲ ਜਿਹੜੇ ਸੀਗੇ, ਉਹ ਸ਼ਹੀਦ ਕਰਤੇ ਗਏ। ਔਰ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੂੰ ਲਾਲਚ ਵੀ ਦਿੱਤਾ ਗਿਆ, ਉਹਨਾਂ ਨੂੰ ਧਮਕਾਇਆ ਵੀ ਗਿਆ, ਉਹਨਾਂ ਨੂੰ ਸਭ ਕੁਝ ਦਿੱਤਾ ਗਿਆ, ਲੇਕਿਨ ਅਡੋਲ ਸੀਗੇ, ਕਿਉਂਕਿ ਉਹਨਾਂ ਨੂੰ ਆਪਣੇ ਪਿਤਾ ਦੀ, ਆਪਣੀ ਦਾਦੀ ਦੀ ਸਿੱਖਿਆ ਮਿਲੀ ਹੋਈ ਸੀ। ਉਹਨਾਂ ਦਾਦੀ ਉਹਨਾਂ ਨੂੰ ਅਖੀਰਲੇ ਦਿਨ ਤੱਕ ਸਾਖੀਆਂ ਸੁਣਾਉਂਦੀ ਰਹੀ ਤਾਂ ਕਿ ਉਹਨਾਂ ਦਾ ਜਿਹੜਾ ਨਿਸ਼ਚੈ ਉਹ ਡੋਲੇ ਨਾ ਕਿਤੇ। ਉਹ ਸ਼ਹੀਦ ਹੋਏ ਔਰ ਜਿਸ ਤਰ੍ਹਾਂ ਜ਼ਾਲਮਾਂ ਨੇ ਸ਼ਹੀਦ ਕੀਤਾ, ਉਹ ਸਾਨੂੰ ਸਭ ਨੂੰ ਪਤਾ ਹੈ, ਬਹੁਤਾ ਵਰਣਨ ਕਰਨ ਦੀ ਲੋੜ ਨਹੀਂ ਉਹਦੇ ਤੇ। ਦੋ ਮੈਂ ਨਾਂ ਲੈਣ ਜ਼ਰੂਰ ਜ਼ਰੂਰ ਚਾਹਾਂਗਾ ਕਿ ਬਾਬਾ ਮੋਤੀ ਰਾਮ ਜੀ ਮਹਿਰਾ ਜੀ, ਜਿਨ੍ਹਾਂ ਨੇ ਉਹਨਾਂ ਨੂੰ, ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਅਖੀਰਲੇ ਦਿਨਾਂ ਦੁੱਧ ਪਿਆਇਆ ਔਰ ਆਪਣੀ ਔਰ ਆਪਣੇ ਪਰਿਵਾਰ ਦੀ ਜਾਨ ਕੁਰਬਾਨ ਕੀਤੀ, ਉਹਨਾਂ ਨੂੰ ਵੀ ਸਾਡਾ ਸਲਾਮ ਹੈ। ਔਰ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਉਹਨਾਂ ਦੇ ਸਤਿਕਾਰ ਲਈ ਜਗ੍ਹਾ ਖਰੀਦੀ ਅਸ਼ਰਫੀਏ ਨਾਲ, ਉਹਨਾਂ ਨੂੰ ਵੀ ਸਾਡਾ ਪ੍ਰਣਾਮ ਹੈ। ਮੈਂ ਇਹ ਕਹਿੰਦਾ ਕਿ ਜਿਹੜੇ ਸਿੱਖ ਕੌਮ ਨੇ ਮੱਲਾਂ ਮਾਰੀਆਂ, ਜਿਹੜੀਆਂ ਪੰਜਾਬੀਆਂ ਨੇ ਮੱਲਾਂ ਮਾਰੀਆਂ ਨੇ, ਇਹ ਬਹੁਤ ਦੂਰ ਤੱਕ ਮੈਂ ਕਹਿੰਦਾ ਕਿ ਜਿਹੜੇ ਸਾਡੇ ਸਾਹਿਬਜ਼ਾਦੇ ਸੀਗੇ, ਉਹਨਾਂ ਨੂੰ ਵੇਖ ਕੇ ਸਭ ਕੁਝ ਹੋ ਸਕਿਆ। ਜੇ ਮੈਂ ਛੋਟੇ ਘੱਲੂਘਾਰੇ ਦੀ ਗੱਲ ਕਰਾਂ, ਵੱਡੇ ਘੱਲੂਘਾਰੇ ਦੀ ਗੱਲ ਕਰਾਂ, ਤਾਂ ਜਾਂ ਮੈਂ ਇੱਕ ਹੋਰ ਗੱਲ ਕਰਾਂ, ਜਿਹੜੇ ਸਾਰਾਗੜ੍ਹੀ ਦਾ ਮੋਰਚਾ ਸੀਗਾ, ਜਿਹੜਾ ਕਿ ਹਾਲਾਂਕਿ ਸਿੱਖਾਂ ਦੇ ਰਾਜ ਸੀਗਾ, ਲੇਕਿਨ ਸਿੱਖ ਲੜੇ ਸੀਗੇ ਔਰ ਸ਼ੇਰਾਂ ਵਾਂਗੂ ਲੜੇ ਸੀ। ਇਹ ਤਿੰਨਾਂ 'ਚ ਸਿੱਖ ਸ਼ੇਰਾਂ ਵਾਂਗੂ ਲੜੇ, ਜਿਹੜੇ ਕਿ ਸਾਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤੋਂ ਸਿੱਖਿਆ ਸਾਨੂੰ ਮਿਲੀ। ਔਰ ਜੇ ਮੈਂ ਦੂਜੇ ਬੰਨੇ ਗੱਲ ਕਰਾਂ ਕਿ ਜਦੋਂ ਗੁਰੂ ਕੇ ਬਾਗ ਦਾ ਮੋਰਚਾ ਲੱਗਾ ਹੈ, ਨਨਕਾਣਾ ਸਾਹਿਬ ਦਾ ਮੋਰਚਾ ਲੱਗਾ ਹੈ, ਜੈਤੋ ਦਾ ਮੋਰਚਾ ਲੱਗਾ ਹੈ, ਤਾਂ ਉੱਥੇ ਲੜਾਈ ਜਿਹੜੀ ਹੋਈ ਹੈ, ਉਹ ਸ਼ਸਤਰਾਂ ਨਾਲ ਨਹੀਂ ਹੋਈ, ਉਹ ਹਿੰਮਤ ਨਾਲ ਹੋਈ ਹੈ। ਔਰ ਜਦੋਂ ਮੈਂ ਗੁਰੂ ਕੇ ਬਾਗ ਦੇ ਮੋਰਚੇ ਦੀ ਗੱਲ ਕਰਦਾ ਤੇ ਹਰ ਰੋਜ਼ 100 ਸਿੱਖ ਜਾਂਦੇ ਸੀਗੇ ਅਕਾਲ ਤਖਤ ਸਾਹਿਬ ਔਰ ਉੱਥੇ ਪਰਮਾਤਮਾ ਨੂੰ ਅਰਦਾਸ ਕਰਦੇ ਸੀ ਪਰਮਾਤਮਾ ਅੱਗੇ ਕਿ ਪਰਮਾਤਮਾ, ਸਾਨੂੰ ਤਾਕਤ ਬਖਸ਼ੀਂ ਕਿ ਅਸੀਂ ਜ਼ਾਲਮ ਦੇ ਖਿਲਾਫ ਹੱਥ ਨਾ ਚੁੱਕੀਏ। ਔਰ ਜਦੋਂ ਨਿਕਲਦੇ ਸੀਗੇ, ਜਾਂ ਉਹਨਾਂ ਨੂੰ ਗੁਮਟਾਲੇ ਜਾਂ ਛੀਨਿਆਂ ਵਾਲੀ ਨਹਿਰ ਤੇ, ਕੁੱਕੜਾਂ ਵਾਲੇ ਤੇ, ਜਾਂ ਉਹਨਾਂ ਨੂੰ ਗੁਰੂ ਕੇ ਬਾਗ ਦੇ ਲਾਗੇ ਜਾ ਕੇ ਰੋਕਿਆ ਜਾਂਦਾ ਸੀਗਾ, ਕੁੱਟ-ਕੁੱਟ ਕੇ ਨਿਢਾਲ ਕਰ ਦਿੰਦੇ ਸੀਗੇ, ਉਹ ਫਿਰ ਉੱਠ ਪੈਂਦੇ ਸੀ, ਫਿਰ ਤੁਰ ਪੈਂਦੇ ਸੀਗੇ। ਇਹ ਹਿੰਮਤ ਜਿਹੜੀ ਉਹਨਾਂ ਚ ਆਈ, ਇਹ ਛੋਟੇ ਸਾਹਿਬਜ਼ਾਦਿਆਂ ਤੋਂ ਆਈ। ਸੋ ਸਾਨੂੰ ਆਪਣੇ ਸਾਹਿਬਜ਼ਾਦਿਆਂ ਤੋਂ ਸਿੱਖ ਲੈਣ ਦੀ ਲੋੜ ਹੈ। ਸਾਨੂੰ ਵੀ ਚਾਹੀਦਾ ਕਿ ਅਸੀਂ ਜਿਹੜਾ ਨਿੱਕੀ ਨਿੱਕੀ ਆਪਣੀ ਲੜਾਈਆਂ ਲੜਦੇ ਰਹਿੰਦੇ ਆ, ਅਸੀਂ ਨਿੱਕੀ ਨਿੱਕੀ ਚੀਜ਼ ਤੇ ਵਿਕ ਜਾਂਦੇ ਆ, ਅਸੀਂ ਇਸ ਤੋਂ ਉੱਪਰ ਉੱਠੀਏ ਔਰ ਇੱਕ ਚੰਗੀ ਸਮਾਜ ਜਿਹੜਾ ਉਹਨੂੰ ਸਿਰਜਣ ਦੀ ਕੋਸ਼ਿਸ਼ ਕਰੀਏ। ਔਰ ਆਹ ਨਿੱਕੀ ਨਿੱਕੀ ਸਾਡੀ ਬਹਿਸ ਜਿਹੜੀ ਹੁੰਦੀ, ਕਦੇ ਕਦੇ ਮੈਨੂੰ ਲੱਗਦਾ ਕਿ ਸਾਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਡਾ ਵਿਰਸਾ ਜਿਹੜਾ ਬਹੁਤ ਮਹਾਨ ਹੈ। ਮੈਂ ਇਹੀ ਅਰਦਾਸ ਕਰਾਂਗਾ ਕਿ ਪਰਮਾਤਮਾ ਸਾਡੀ ਕੌਮ ਨੂੰ ਉਹੀ ਬਲ ਬਖਸ਼ੀ ਜੋ ਸਾਹਿਬਜ਼ਾਦਿਆਂ ਨੂੰ ਬਖਸ਼ਿਆ ਸੀਗਾ। ਔਰ ਅਸੀਂ ਆਪਣੇ ਸਾਹਿਬਜ਼ਾਦਿਆਂ ਨੂੰ ਰੋਜ਼ਾਨਾ ਅਰਦਾਸ ਯਾਦ ਕਰਦੇ ਹਾਂ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜੱਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦੀ ਵੀ ਆ ਗਿਆ ਨਾਂ ਜੀ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਦਾ, aam aadmi party ਦੇ ਬੁਲਾਰਿਆਂ ਦਾ ਵੀ ਨਾਮ ਆ ਗਿਆ। ਤੇ ਕਾਂਗਰਸ ਵੱਲੋਂ ਕੌਣ ਬੋਲੇਗਾ? ਲੀਡਰ ਜੀ। ਬਾਜਵਾ ਸਾਹਿਬ ਜੀ।
ਮੇਰੀ ਬੇਨਤੀ ਹੈ ਸਰ, ਰਾਣਾ ਜੀ ਤੇ ਸਰ ਸੁਖਪਾਲ ਸਿੰਘ ਖਹਿਰਾ ਜੀ।
ਇੱਕ ਇੱਕ ਬੁਲਾਰਾ ਤੁਹਾਡੇ ਵੱਲੋਂ ਦੱਸੋ ਕਿ ਰਾਣਾ ਗੁਰਜੀਤ ਜੀ।
ਬੁਲਾ ਦਿਓ।
ਰਾਣਾ ਗੁਰਜੀਤ ਜੀ।
ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇਹ ਉਹ ਬਹਿਸ ਹੈ ਜਿਹਦੇ ਵਿੱਚ ਮੈਂ ਆਪਣੇ ਆਪ ਨੂੰ ਇਸ ਕਾਬਿਲ ਨਹੀਂ ਸਮਝਦਾ, ਲੇਕਿਨ ਫਿਰ ਵੀ ਹਿੰਮਤ ਕੀਤੀ ਉੱਠਣ ਦੀ। ਲਾਸਾਨੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਕੇ ਦਿੱਤੀ, ਮਾਤਾ ਸ਼ਹੀਦ ਹੋਈ, ਤੇ ਉਹਨਾਂ ਦਾ ਦੇਣਾ ਨਹੀਂ ਸਿੱਖ ਕੌਮ ਕੀ ਹਿੰਦੁਸਤਾਨ ਨਹੀਂ ਦੇ ਸਕਦਾ। ਲੇਕਿਨ ਇੱਕ ਗੱਲ ਜੋ ਨਿੱਝਰ ਸਾਹਿਬ ਨੇ ਕਿਹਾ ਜਾਂ ਮੇਰੇ ਤੋਂ ਬਾਅਦ ਬੁਲਾਰਿਆਂ ਨੇ ਜੋ ਬੋਲਣਾ ਹੋਏਗਾ, ਮੈਨੂੰ ਨਹੀਂ ਪਤਾ ਕੀ ਬੋਲਣਗੇ, ਲੇਕਿਨ ਜੋ ਨਿੱਝਰ ਸਾਹਿਬ ਨੇ ਬੋਲਿਆ ਮੈਂ ਉਹਦੇ ਬਿਲਕੁਲ ਤਾਇਦ ਕਰਦਾ। ਔਰ ਮੈਂ ਇੱਕ ਗੱਲ ਸਦਨ ਨੂੰ, ਸਪੀਕਰ ਸਾਹਿਬ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਯਾਰੋ, ਹਿਸਟਰੀ ਜਿਹੜੀ ਆ ਸਾਡੇ ਹੁੰਦੇ ਹੋਏ ਸਾਡੇ ਅੱਖਾਂ ਦੇ ਸਾਹਮਣੇ ਡਿਸਟੋਰਟ ਕੀਤੀ ਜਾ ਰਹੀ ਹੈ। ਜਿਵੇਂ ਚਾਰ ਸਾਹਿਬਜ਼ਾਦਿਆਂ ਨੂੰ ਵੀਰ ਬਾਲ, ਬਾਲਕ ਦਾ ਮਤਲਬ ਜਵਾਕ, ਵੀਰ ਬਾਲ, ਯਾਰੋ ਮੇਰਾ ਆਪਣਾ ਮੰਨਣਾ ਕਿ ਉਹ ਬਾਲ ਨਹੀਂ, ਉਹ ਸਾਡੇ ਬਾਬੇ ਆ, ਸਾਡੇ ਗੁਰੂਆਂ ਦੇ ਸਾਹਿਬਜ਼ਾਦੇ ਆ। ਉਹਨਾਂ ਨੂੰ ਬਾਲਕ ਦਾ ਦਰਜਾ ਬੁਲਾਉਣ ਲਈ ਅਸੀਂ ਆਵਾਜ਼ ਨਹੀਂ ਖੋਲ੍ਹੀ ਅੱਜ ਤਾਈਂ। ਮੈਂ ਇਹ ਨਹੀਂ ਕਿ ਉਹ aam aadmi party ਦੇ ਆ, ਦੋ ਬੰਦਿਆਂ ਦੀ ਤਾਰੀਫ ਜ਼ਰੂਰ ਕਰਾਂਗਾ, ਬਾਬਾ ਸੀਚੇਵਾਲ ਦੀ ਤੇ ਤੁਹਾਡੇ ਐਮਪੀ ਬੈਂਸ ਕੰਗ। ਇਹਨਾਂ ਨੇ ਲੋਕ ਸਭਾ 'ਚ ਆਵਾਜ਼ ਉਠਾਈ। ਉਦੋਂ ਪਹਿਲਾਂ ਮੈਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਸੀਗਾ, ਸਾਲ ਹੋ ਗਿਆ, ਕਿ ਸਾਨੂੰ ਬਾਲ ਨਾ ਸੱਦੋ, ਸਾਡੇ ਬਾਬੇ ਨੇ। ਦੂਜਾ, ਬੰਦਾ ਸਿੰਘ ਬੈਰਾਗੀ ਉਦੋਂ ਹੀ ਸੀ ਜਦ ਤਾਈਂ ਉਹਨੇ ਥਾਪੜਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਹੀਂ ਲਿਆ। ਜਦੋਂ ਬੰਦਾ ਸਿੰਘ ਬਹਾਦਰ ਹੋ ਗਿਆ ਤੇ ਨੰਦੇੜ ਸਾਹਿਬ ਤੋਂ ਚੱਲ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ। ਕਿਹਦੇ ਲਈ ਖੜਕਾਈ ਭਾਈ? ਅੱਜ ਉਹਨੂੰ ਵੀਰ ਬੰਦਾ ਬੈਰਾਗੀ ਕਰ ਦਈਏ, ਇਹ ਹਿਸਟਰੀ ਨੂੰ ਡਿਸਟੋਰਟ ਕਰਨ ਵਾਲੀਆਂ ਗੱਲਾਂ। ਮੇਰੇ ਖਿਆਲ ਨਾਲ ਆਪਾਂ ਨੂੰ ਅੱਜ ਰੈਜ਼ੋਲੂਸ਼ਨ ਇੱਥੇ ਪਾਸ ਕਰਨਾ ਚਾਹੀਦਾ ਔਰ ਮੰਗ ਕਰਨੀ ਚਾਹੀਦੀ ਭਾਰਤ ਸਰਕਾਰ ਤੋਂ ਕਿ ਸਾਡੇ ਸਿੱਖਾਂ ਦੇ ਮਸਲਿਆਂ 'ਚ ਸਾਡੀ ਹਿਸਟਰੀ ਨਾਲ ਨਾਂ ਬਦਲ ਕੇ, ਬਾਕੀ ਜਗ੍ਹਾ ਤਾਂ ਚਲੋ ਨਾਂ ਬਦਲ ਕੇ ਕੰਮ ਚੱਲ ਸਕਦਾ, ਲੇਕਿਨ ਪੰਜਾਬ ਇਹ ਨਹੀਂ ਬਰਦਾਸ਼ਤ ਕਰ ਸਕਦਾ। ਇੰਨੀ ਕੁ ਮੇਰੀ ਗੁਜ਼ਾਰਿਸ਼।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ। ਮਾਈਕ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਤੁਸੀਂ ਅੱਜ ਇਸ ਪਵਿੱਤਰ ਸਦਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਅਕੀਦਾ ਭੇਟ ਕਰਨ ਦੇ ਲਈ ਤੁਸੀਂ ਅੱਜ ਮੌਕਾ ਦਿੱਤਾ। ਅੱਜ ਇਸ ਪਵਿੱਤਰ ਸਦਨ ਦੇ ਵਿੱਚ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਸਾਡੇ ਸਿਰਾਂ ਦੇ ਉੱਤੇ ਦਸਤਾਰਾਂ ਸ਼ੋਭਦੀਆਂ ਰੱਖਣ ਦੇ ਲਈ ਆਪਣੇ ਖੂਨ ਦਾ ਕਤਰਾ ਕਤਰਾ ਵਹਾ ਦਿੱਤਾ। ਔਰ ਮੈਨੂੰ ਉਹ ਦਿਨ ਵੀ ਯਾਦ ਹੈ ਜਦੋਂ ਲੋਕ ਸਭਾ ਦੇ ਵਿੱਚ ਭਾਵੇਂ ਬਹੁਤ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆਪਣੇ ਆਪ ਨੂੰ ਪੰਥ ਦੀ ਨੁਮਾਇੰਦਾ ਜਥੇਬੰਦੀ ਦੱਸਦੇ ਰਹੇ ਆ, ਪਰ ਉਹਨਾਂ ਦੇ ਮੂੰਹਾਂ ਦੇ ਵਿੱਚੋਂ ਕਦੇ ਵੀ ਸਾਹਿਬਜ਼ਾਦਿਆਂ ਦੀ ਗੱਲ ਨਹੀਂ ਫੁੱਟੀ।
ਨਰੇਗਾ ਦੇ ਮਜ਼ਦੂਰ ਸੀ, ਉਹਨਾਂ ਦੇ ਬਾਅਦ
ਤੇ ਇਸ ਗੱਲ ਦਾ ਮਾਣ ਹੈ ਕਿ ਅੱਜ ਜੋ ਦੇਸ਼ ਦਾ, ਪੰਜਾਬ ਦਾ ਮਾਣ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਪਹਿਲੀ ਵਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਲੋਕ ਸਭਾ ਦੇ ਵਿੱਚ ਸੁਣਾ ਕੇ ਜੋ ਇੱਕ ਸਮੁੱਚੇ ਦੇਸ਼ ਨੂੰ, ਸਮੁੱਚੀ ਦੁਨੀਆ ਨੂੰ ਦੱਸਿਆ ਕਿ ਉਹ ਸਾਹਿਬਜ਼ਾਦਿਆਂ ਨੇ ਸਾਡੀਆਂ ਆਜ਼ਾਦੀਆਂ ਨੂੰ ਪ੍ਰਾਪਤ ਕਰਨ ਦੇ ਲਈ, ਸਾਨੂੰ ਸਰਦਾਰੀਆਂ ਬਖਸ਼ਣ ਦੇ ਲਈ ਕਿੱਦਾਂ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇੱਕ ਕਵੀ ਨੇ ਬੜਾ ਸੁੰਦਰ ਲਿਖਿਆ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਉਹ ਕਮ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਇਸੇ ਕਰਕੇ ਖਾਲਸਾ ਪੰਥ ਦੀ ਸਾਜਨਾ ਤੋਂ ਚਿੜ ਕੇ ਬਹੁਤ ਸਾਰੇ ਪਹਾੜੀ ਰਾਜੇ ਤੇ ਬਹੁਤ ਸਾਰੇ ਜਿਹੜੇ
ਤਾਂ ਪੰਜਾਬ ਵਿਧਾਨ ਸਭਾ ਤੋਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਸੀ, ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸਦਨ ਦੇ ਵਿੱਚ ਸਭ ਤੋਂ ਪਹਿਲਾਂ ਸ਼ਹੀਦਾਂ ਨੂੰ ਨਮਨ ਕੀਤਾ ਗਿਆ। ਤਾਂ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਜਲਦ ਹਾਜ਼ਰ ਹੁੰਦੇ ਹਾਂ।